ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ ਇੱਕ ਚੈਨਲ ਸ਼ੁਰੂ ਕੀਤਾ ਸੀਗਾ, ਜਿਸ ਦੇ ਵਿੱਚ ਆਪਾਂ ਮੈਥ 'ਤੇ ਕੁਝ ਕਲਾਸਾਂ ਲਗਾਈਆਂ ਸੀ। ਕਾਫੀ ਦਿਨਾਂ ਤੋਂ ਆਪਣੀ ਕੋਈ ਕਲਾਸ ਨਹੀਂ ਆ ਰਹੀ ਸੀ, ਇਸ ਲਈ ਅੱਜ ਆਪਾਂ ਇੱਕ ਛੋਟੀ ਜਿਹੀ 10 ਕੁ ਮਿੰਟ ਦੀ ਕਲਾਸ ਲੈ ਕੇ ਆਏ ਹਾਂ, ਜਿਸ ਦੇ ਵਿੱਚ ਟਾਈਮ ਐਂਡ ਵਰਕ ਦੇ ਕੁਝ ਕੁਐਸਚਨ ਕਰਾਂਗੇ। ਇਹਨਾਂ ਕੁਐਸਚਨਾਂ ਨੂੰ ਅਸੀਂ ਇੱਕ ਛੋਟੀ ਜਿਹੀ ਵਧੀਆ ਜਿਹੀ ਟ੍ਰਿਕ ਨਾਲ ਕਰਾਂਗੇ ਤੇ ਇਸ ਤੋਂ ਬਾਅਦ ਤੁਸੀਂ ਦੱਸਣਾ ਜ਼ਰੂਰ ਹੈ ਕਿ ਇਹ ਟ੍ਰਿਕ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਅੱਗੇ ਤੋਂ ਆਪਾਂ ਇਹੋ ਜਿਹੀਆਂ ਕਲਾਸਾਂ ਹੋਰ ਲੈ ਕੇ ਆਈਏ ਜਾਂ ਨਾ। ਤੇ ਬਿਨਾਂ ਕਿਸੇ ਗੱਲ ਤੋਂ ਆਪਾਂ ਹੁਣ ਆਪਣੀ ਕਲਾਸ ਸਟਾਰਟ ਸ਼ੁਰੂ ਕਰਦੇ ਹਾਂ, ਜਿਸ ਦੇ ਵਿੱਚ ਪਹਿਲਾ ਕੁਐਸਚਨ ਹੈ, 45 people take 18 days to dig a pond. If the pond would have be to be dug in 15 days, then the number of people to be employed will be. ਇਹਦੇ ਵਿੱਚ ਸਾਨੂੰ ਕਿਹਾ ਗਿਆ ਹੈ ਕਿ 45 ਲੋਕ ਕਿਸੇ ਖੱਡੇ ਨੂੰ, ਟੋਏ ਨੂੰ 18 ਦਿਨਾਂ ਵਿੱਚ ਪੁੱਟ ਸਕਦੇ ਹਨ। ਜੇਕਰ ਇਸ ਟੋਏ ਨੂੰ ਅਸੀਂ 15 ਦਿਨਾਂ ਵਿੱਚ ਪੂਰਾ ਪੁੱਟਣਾ ਹੋਵੇ ਤਾਂ ਉਸ ਦੇ ਲਈ ਸਾਨੂੰ ਕਿੰਨੇ ਬੰਦਿਆਂ ਦੀ ਲੋੜ ਪਏਗੀ? ਇਸ ਤਰ੍ਹਾਂ ਦੇ ਕੁਐਸਚਨ ਦੇ ਵਿੱਚ ਕੀ ਕਰਨਾ ਹੈ ਕਿ ਆਪਾਂ ਨੂੰ ਦੋ ਚੀਜ਼ ਦਿੱਤੀ ਹੋਏਗੀ, ਲੋਕ, ਕੰਮ ਕਰਨ ਵਾਲੇ ਮੈਨ, ਤੇ ਉਸ ਤੋਂ ਬਾਅਦ ਜਿਹੜਾ ਕੰਮ ਜਿੰਨੇ ਦਿਨਾਂ ਵਿੱਚ ਹੋਇਆ। ਇਹਦੇ ਵਿੱਚ ਆਪਾਂ ਕੀ ਕਰਨਾ ਹੈ ਕਿ ਪਹਿਲੇ ਦੋਨਾਂ ਨੂੰ ਮਲਟੀਪਲਾਈ ਕਰ ਦਿਓ ਆਪਸ ਵਿੱਚ। ਆਪਾਂ ਕਰਨਾ ਹੈ 45 ਇੰਟੂ 18 ਤੇ ਦੂਸਰਾ ਜੋ ਵੀ ਆਪਾਂ ਨੂੰ ਮੈਨ ਜਾਂ ਵਰਕ ਆਪਾਂ ਨੂੰ ਦਿੱਤਾ ਹੋਇਆ ਦੂਸਰੇ ਵਾਲਾ, ਇਹਦੇ ਵਿੱਚ ਆਪਾਂ ਨੂੰ ਜਾਂ ਤਾਂ ਮੈਨ ਪੁੱਛੇ ਜਾਣਗੇ ਜਾਂ ਆਪਾਂ ਨੂੰ ਵਰਕ ਡੇਜ਼ ਪੁੱਛੇ ਜਾਣਗੇ। ਜੋ ਵੀ ਆਪਾਂ ਨੂੰ ਮੈਨ ਦਿੱਤਾ ਜਾਂ ਡੇਜ਼ ਦਿੱਤੇ ਆ, ਉਸ ਨੂੰ ਅਪੋਨ ਦੇ ਵਿੱਚ ਕਰ ਦਿਓ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਕਿ ਇਹਨਾਂ ਨੂੰ ਆਪਸ ਵਿੱਚ ਕੱਟ ਦਿਓ। ਆਪਣਾ ਆਨਸਰ ਆ ਗਿਆ 54। ਇਹੋ ਜਿਹੇ ਸਮ ਬਿਲਕੁਲ ਈਜ਼ੀ ਹੁੰਦੇ ਆ ਤੇ ਬਿਨਾਂ ਕਿਸੇ ਪੈਨ ਪੈਨਸਲ ਤੋਂ ਆਪਾਂ ਈਜ਼ੀਲੀ ਇਹਨਾਂ ਨੂੰ ਕਰ ਸਕਦੇ ਹਾਂ। ਇਸ ਤਰ੍ਹਾਂ ਆਪਣਾ ਆਨਸਰ 54 ਯਾਨੀ ਕਿ ਬੀ ਆਪਸ਼ਨ ਬਣ ਗਈ ਹੈ। ਉਸ ਤੋਂ ਬਾਅਦ ਦੂਸਰਾ ਸਮ ਦੇਖੋ। ਇਹੋ ਜਿਹੇ ਸਮ ਪਿਛਲੇ 2022 ਦੇ ਐਗਜ਼ਾਮ ਦੇ ਵਿੱਚ ਬਹੁਤ ਵਾਰੀ ਆਏ ਨੇ ਤੇ ਇਸ ਦੇ ਵਿੱਚ ਆਪਾਂ ਨੂੰ ਕਿਹਾ ਗਿਆ ਹੈ, if 3 men or 6 women can do a piece of work in 16 days, in how many days can 12 men and 8 women do the same piece of work? ਕਿ ਤਿੰਨ ਆਦਮੀ ਜਾਂ 6 ਔਰਤਾਂ ਕਿਸੇ ਕੰਮ ਨੂੰ 16 ਦਿਨਾਂ 'ਚ ਪੂਰਾ ਕਰ ਸਕਦੀਆਂ ਹਨ, ਉਸੇ ਕੰਮ ਨੂੰ 12 ਬੰਦੇ ਅਤੇ 8 ਔਰਤਾਂ ਕਿੰਨੇ ਦਿਨਾਂ ਵਿੱਚ ਪੂਰਾ ਕਰਨਗੇ? ਇਹਦੇ ਵਿੱਚ ਆਪਾਂ ਨੂੰ ਪਹਿਲਾਂ ਤੁਸੀਂ ਇਹ ਚੀਜ਼ ਦੇਖਣੀ ਹੈ ਕਿ ਆਪਾਂ ਨੂੰ ਔਰ ਦਿੱਤਾ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਦੂਸਰੇ ਵਾਲੇ ਟਾਈਮ ਨੂੰ ਪਹਿਲਾਂ ਲਿਖ ਲਓ, ਮੈਨ ਜਾਂ ਵੂਮਨ ਨੂੰ ਪਹਿਲਾਂ ਲਿਖ ਲਓ ਤੇ ਪਹਿਲੇ ਵਾਲੇ ਨੂੰ ਬਟੇ ਵਿੱਚ ਕਰ ਦਿਓ, ਇਕੁਅਲ ਟੂ ਜਿੰਨਾ ਆਪਾਂ ਨੂੰ ਡੇਜ਼ ਦਿੱਤੇ ਹੋਏ ਨੇ। ਬਸ ਇਸ ਨੂੰ ਆਪਾਂ ਸੋਲਵ ਕਰਨਾ ਹੈ।
ਦੇਖੋ, 12 upon 3 plus 8 upon 6 equal to 16। 6 ਤੇ 3 ਦਾ ਐਲਸੀਐਮ ਲਵਾਂਗੇ, 6 ਆ ਜਾਏਗਾ। 12/3 ਨੂੰ 6 ਨਾਲ ਮਲਟੀਪਲਾਈ ਕੀਤਾ, 24। 8/6 ਨੂੰ 6 ਨਾਲ ਮਲਟੀਪਲਾਈ ਕੀਤਾ, 8 ਇਕੁਅਲ ਟੂ 16। ਉਸ ਤੋਂ ਬਾਅਦ ਇਹ ਰਕਮ ਇੱਧਰ ਆ ਕੇ ਉਲਟ ਜਾਣੀ ਹੈ, ਗੁਣਾ 6 ਤੇ ਇਹਨਾਂ ਦੋਨਾਂ ਪਲੱਸ ਕਰ ਦਿਓ, 18 32, ਕੱਟ ਕੇ ਆਪਣੇ ਕੋਲ ਆ ਗਿਆ 16 ਦੋਨਾਂ 32, 2 ਨਾਲ ਕੱਟਿਆ ਗਿਆ 3। ਮਤਲਬ ਜਿਹੜਾ ਉਹ ਕੰਮ ਹੈ 3 ਦਿਨਾਂ ਵਿੱਚ ਪੂਰਾ ਹੋਵੇਗਾ, ਜੇਕਰ ਆਪਾਂ ਇੰਨੇ ਮੈਨ ਐਂਡ ਵੂਮਨ ਦਾ ਕੰਮ ਤੇ ਲਗਾਉਂਦੇ ਹਾਂ। ਦੁਬਾਰਾ ਦੇਖੋ ਕਿਵੇਂ ਕੀਤਾ ਕਿ ਦੂਸਰੇ ਵਾਲੇ ਵਰਕ ਨੂੰ ਉੱਪਰ ਰੱਖਣਾ ਹੈ ਤੇ ਪਹਿਲੇ ਵਾਲੇ ਨੂੰ ਥੱਲੇ, ਇਹਨਾਂ ਦਾ ਪਲੱਸ ਕਰ ਦਿਓ, ਇਕੁਅਲ ਟੂ ਕਰ ਦੇਣਾ ਜਿੰਨੇ ਆਪਾਂ ਡੇਜ਼ ਦਿੱਤੇ ਆ। ਇਹਨਾਂ ਐਲਸੀਐਮ ਲੈ ਲਓ, ਐਲਸੀਐਮ 6 ਆ ਗਿਆ। 12/3 ਨੂੰ ਆਪਾਂ 6 ਨਾਲ ਗੁਣਾ ਕਰਾਂਗੇ ਤੇ ਆਪਣਾ ਬਣ ਜਾਏਗਾ 24। 8/6 ਨੂੰ ਗੁਣਾ ਕਰਾਂਗੇ 6 ਨਾਲ, ਆਪਣਾ ਬਣ ਜਾਏਗਾ 8 ਇਕੁਅਲ ਟੂ 16। ਉਸ ਤੋਂ ਬਾਅਦ ਇਸ ਰਕਮ ਨੂੰ ਇੱਧਰ ਲਿਆ ਕੇ ਪਲਟਾ ਦਿਓ, 6 ਉੱਪਰ ਚਲਾ ਜਾਏਗਾ। ਉਸ ਤੋਂ ਬਾਅਦ 18 ਤੇ 24 ਤੇ 8 32, ਇਸ ਨੂੰ ਡਿਵਾਈਡ ਕਰ ਦਿਓ, 2 ਕੱਟ ਕੇ ਬਣ ਗਿਆ 3। ਮਤਲਬ ਆਪਣਾ ਆਨਸਰ ਹੈ 3। ਇਸ ਨੂੰ ਬੜੇ ਹੀ ਈਜ਼ੀਲੀ ਤਰੀਕੇ ਨਾਲ ਆਪਾਂ ਕਰ ਸਕਦੇ ਹਾਂ। ਇਸੇ ਤਰ੍ਹਾਂ ਹੀ ਇੱਕ ਹੋਰ ਸਮ ਹੈ, ਥਰਡ ਨੰਬਰ। ਇਸ ਦੇ ਵਿੱਚ ਆਪਾਂ ਨੂੰ ਤਿੰਨ ਪਰਸਨ ਦਿੱਤੇ ਹੋਏ ਆ। ਇਸ ਦੇ ਵਿੱਚ ਹੈ, if one man or two women or three boys can do a piece of work in 55 days, then one man, one woman and one boy will do in how many days? ਇਹਦੇ ਸਾਨੂੰ ਕਿਹਾ ਗਿਆ ਹੈ ਕਿ ਇੱਕ ਆਦਮੀ, ਦੋ ਔਰਤਾਂ ਜਾਂ ਤਿੰਨ ਲੜਕੇ ਕਿਸੇ ਕੰਮ ਨੂੰ 55 ਦਿਨਾਂ 'ਚ ਕਰ ਸਕਦੇ ਆ ਤੇ ਉਸੇ ਕੰਮ ਨੂੰ ਇੱਕ ਆਦਮੀ, ਇੱਕ ਔਰਤ ਅਤੇ ਇੱਕ ਲੜਕਾ ਕਿੰਨੇ ਦਿਨਾਂ ਵਿੱਚ ਕਰਨਗੇ? ਆਪਣੀ ਸੇਮ ਟ੍ਰਿਕ ਦੇ ਨਾਲ ਕਰਨਾ ਹੈ। ਸੈਕਿੰਡ ਵਾਲੇ ਨੂੰ ਉੱਪਰ ਰੱਖਣਾ ਹੈ, ਸੈਕਿੰਡ ਵਾਲੇ ਨੂੰ ਉੱਪਰ ਰੱਖਣਾ ਹੈ ਤੇ ਫਸਟ ਵਾਲੇ ਨੂੰ ਥੱਲੇ, ਸੈਕਿੰਡ ਵਾਲੇ ਨੂੰ ਉੱਪਰ, ਫਸਟ ਵਾਲੇ ਨੂੰ ਥੱਲੇ, ਸੈਕਿੰਡ ਵਾਲੇ ਨੂੰ ਉੱਪਰ, ਫਸਟ ਵਾਲੇ ਨੂੰ ਥੱਲੇ, ਇਕੁਅਲ ਟੂ ਜਿੰਨੇ ਆਪਾਂ ਡੇਜ਼ ਦਿੱਤੇ ਹੋਏ ਆ। ਉਹ ਤੋਂ ਇਹਨਾਂ ਐਲਸੀਐਮ ਲਵਾਂਗੇ, ਐਲਸੀਐਮ 6 ਆ ਗਿਆ। 1/1 ਨੂੰ 6 ਨਾਲ ਗੁਣਾ ਕੀਤਾ 6, 1/2 ਨੂੰ ਕਰਾਂਗੇ 3, 1/3 ਨੂੰ ਕਰਾਂਗੇ 2, ਇਕੁਅਲ ਟੂ 55। ਉਸ ਤੋਂ ਬਾਅਦ ਇੱਧਰ ਲਿਆ ਕੇ ਇਹਨਾਂ ਨੂੰ ਉਲਟਾ ਦਿਓ। ਤਿੰਨਾਂ ਨੂੰ ਪਲੱਸ ਕੀਤਾ 6, 3 ਤੇ 2 ਨੂੰ, ਆਪਣਾ ਬਣ ਗਿਆ 12, 11। 11 ਨੂੰ ਕੱਟੋ 55 ਨਾਲ ਤੇ ਇਹਨਾਂ ਗੁਣਾ ਕੀਤਾ, ਆਪਣਾ ਬਣ ਗਿਆ 6 5 30। ਮਤਲਬ ਕਿ ਇਹ ਤਿੰਨੇ ਜਣੇ ਮਿਲ ਕੇ ਇਸ ਕੰਮ ਨੂੰ 30 ਦਿਨਾਂ ਵਿੱਚ ਕਰਨਗੇ। ਇਸ ਤੋਂ ਬਾਅਦ ਫਿਰ ਦੁਬਾਰਾ ਦੇਖੋ ਕਿ ਫਸਟ ਸੈਕਿੰਡ ਨੂੰ ਅਪੋਨ 'ਚ ਕਰ ਦਿਓ। ਉਸ ਤੋਂ ਬਾਅਦ ਇਹਨਾਂ ਦਾ ਆਪਾਂ ਲੈਣਾ ਹੈ LCM। LCM ਆ ਗਿਆ 6। ਇਹਨਾਂ ਨੂੰ ਮਲਟੀਪਲਾਈ ਕਰ ਦਿਓ, 1/1 ਨੂੰ 6 ਨਾਲ 6, 1/2 ਨੂੰ 6 ਨਾਲ 3, 1/3 ਨੂੰ 6 ਨਾਲ 2 ਇਕੁਅਲ ਟੂ 55। ਉਸ ਤੋਂ ਬਾਅਦ 55 ਨੂੰ ਮਲਟੀਪਲਾਈ ਕਰ ਦਿਓ ਇਹਨਾਂ ਨੂੰ ਉਲਟਾ ਕੇ, 6 3 2 ਪਲੱਸ ਕੀਤਾ 11, 11 ਕੱਟ ਕੇ ਆ ਗਿਆ 5, ਮਤਲਬ 5 ਗੁਣਾ 6 ਕਿੰਨਾ ਬਣ ਗਿਆ? 30। ਆਪਣਾ ਆਨਸਰ ਹੋ ਜਾਏਗਾ 30 ਡੇਜ਼। ਤੇ ਹੁਣ ਦੋਸਤੋ, ਤੁਸੀਂ ਇਹ ਦੱਸਣਾ ਹੈ ਕਿ ਤੁਹਾਨੂੰ ਆਪਣੀ ਅੱਜ ਦੀ ਦੱਸੀ ਹੋਈ ਟ੍ਰਿਕ ਕਿਸ ਤਰ੍ਹਾਂ ਲੱਗੀ, ਤੇ ਇਹੋ ਜਿਹੇ ਹੋਰ ਸਮ ਲੈ ਕੇ ਆਉਣ ਦੇ ਲਈ ਵਧੀਆ ਵਧੀਆ ਟ੍ਰਿਕ ਦੇ ਨਾਲ ਤੇ ਆਪਣੇ ਚੈਨਲ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਤੁਹਾਡੇ ਇੱਕ ਲਾਈਕ ਦੇ ਨਾਲ, ਇੱਕ ਸਬਸਕ੍ਰਾਈਬ ਦੇ ਨਾਲ ਸਾਡਾ ਹੌਸਲਾ ਬਣਦਾ ਹੈ। ਤੇ ਹੁਣ ਅਸੀਂ ਡੇਲੀ ਇੱਕ ਕੁਐਸਚਨ ਇਹੋ ਜਿਹੀ ਟ੍ਰਿਕ ਦੇ ਨਾਲ ਲੈ ਕੇ ਆਇਆ ਕਰਾਂਗੇ। ਤੇ ਤੁਸੀਂ ਆਪਣੇ ਦੋਸਤਾਂ ਵਿੱਚ, ਆਪਣੇ ਮਿੱਤਰਾਂ ਦੇ ਵਿੱਚ ਇਸ ਗਰੁੱਪ ਨੂੰ ਜ਼ਰੂਰ ਸ਼ੇਅਰ ਕਰਨਾ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।